ਕੁੜੀਆਂ ਦੇ ਜ਼ਿਲ੍ਹਾ ਪੱਧਰੀ ਫੁੱਟਬਾਲ ਮੁਕਾਬਲਿਆਂ 'ਚ ਜ਼ੋਨ ਮੁਕੇਰੀਆਂ ਪਹਿਲੇ ਸਥਾਨ ਤੇ ਰਿਹਾ। ਤੁਸੀਂ ਦੇਖ ਰਹੇ ਹੋ Aw news 18। ਜ਼ਿਲ੍ਹਾ ਪੱਧਰੀ ਫੁੱਟਬਾਲ ਟੂਰਨਾਮੈਂਟ ਦੀ ਮੇਜ਼ਬਾਨੀ ਕੰਧਵਾਲਾ ਹਾਜ਼ਰ ਖਾਂ ਨੇ ਨਿਭਾਈ, ਜਿਸ 'ਚ ਅੰਡਰ ਉਮਰ 14 ਸਾਲਾਂ, 17 ਸਾਲਾਂ ਅਤੇ 19 ਸਾਲਾਂ ਲੜਕੀਆਂ ਦੇ 10 ਜ਼ੋਨਾਂ ਦੇ ਮੁਕਾਬਲਿਆਂ ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਧਵਾਲਾ ਹਾਜ਼ਰ ਖਾਂ ਦੀ ਮੇਜ਼ਬਾਨੀ 'ਚ ਤੇ ਪ੍ਰਿੰਸੀਪਲ ਸ਼੍ਰੀ ਪ੍ਰਦੀਪ ਕੁਮਾਰ ਦੀ ਰਹਿਨੁਮਾਈ ਹੇਠ ਸ਼ੁਰੂ ਹੋਇਆ, ਜਿਸ ਦੀ ਸ਼ੁਰੂਆਤ ਰਾਣਾ ਗੁਰਜੀਤ ਸਿੰਘ ਸੰਧੂ, BJP ਦੇ ਯੂਥ ਜ਼ਿਲ੍ਹਾ ਪ੍ਰਧਾਨ ਵੱਲੋਂ ਕੀਤੀ ਗਈ। ਪੰਚਾਇਤ ਦੇ ਨੁਮਾਇੰਦੇ ਦੇ ਨਾਤੇ ਰਾਣਾ ਸੰਧੂ ਨੇ ਆਪਣੇ ਵੱਲੋਂ ਪ੍ਰਬੰਧਕ ਕਮੇਟੀ ਨੂੰ 5100 ਨਕਦ ਦਾ ਸਹਿਯੋਗ ਵੀ ਕੀਤਾ। ਸ਼੍ਰੀ ਸੁਨੀਲ ਕੁਮਾਰ, ਸ਼੍ਰੀ ਤਿਲੋਕ ਚੰਦ, ਸ਼੍ਰੀ ਗੌਤਮ ਸਿੰਘ, ਕੋਚ ਕੁਲਦੀਪ ਸਿੰਘ ਦੇ ਯਤਨਾਂ ਸਦਕਾ ਵਧੀਆ ਪ੍ਰਬੰਧ ਨਾਲ ਨੇਪਰੇ ਚੜ੍ਹਿਆ। ਸ਼੍ਰੀ ਮਹੇਸ਼ ਕੁਮਾਰ, ਸ਼੍ਰੀ ਪੁਰਸ਼ੋਤਮ, ਮੈਡਮ ਪੂਨਮ, ਮੈਡਮ ਸ਼ਿਲਪਾ ਤੇ ਮੈਡਮ ਸੁਮਨ ਨੇ ਸਭ ਦਾ ਲੰਗਰ ਸੇਵਾ ਨਾਲ ਸਵਾਗਤ ਕੀਤਾ। ਪਹਿਲੇ ਦਿਨ ਅੰਡਰ 14 ਸਾਲਾਂ, ਅੰਡਰ 17 ਸਾਲਾਂ 'ਚ ਮੁਕੇਰੀਆਂ ਜ਼ੋਨ ਜੇਤੂ ਰਿਹਾ। ਪਹਿਲਾ ਸਥਾਨ, ਦੂਜਾ ਸਥਾਨ ਨਿਹਾਲ ਖੇੜਾ ਜ਼ੋਨ ਨੇ ਜਿੱਤਿਆ। ਅੰਡਰ 19 ਸਾਲਾਂ ਗਰੁੱਪ 'ਚ ਮੁਕੇਰੀਆਂ ਜ਼ੋਨ ਜੇਤੂ ਰਿਹਾ ਤੇ ਅਬੋਹਰ ਜ਼ੋਨ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਦੂਜੇ ਦਿਨ ਪਿੰਡ ਦੇ ਸਰਪੰਚ ਪ੍ਰਗਟ ਸਿੰਘ ਛੀਨਾ, ਚੇਅਰਪਰਸਨ ਸ਼੍ਰੀਮਤੀ ਹਰਜੋਤ ਕੌਰ, ਮਨਜੀਤ ਮੱਲ ਨੇ ਆਪਣਾ ਆਸ਼ੀਰਵਾਦ ਦੇ ਕੇ ਮੁਕਾਬਲਾ ਸ਼ੁਰੂ ਕਰਵਾਇਆ ਤੇ 5000 ਰੁਪਏ ਦੀ ਨਕਦ ਰਾਸ਼ੀ ਦੇ ਸਹਿਯੋਗ ਵੀ ਕੀਤਾ। ਮਾਸਟਰ DP Ashok Kamboj, DP master Harpreet Sandhu, Dheeraj Kamboj, PTI, ਸੋਮਾ ਸਿੰਘ, ਸ਼੍ਰੀ ਬਲਰਾਮ ਕਸਵਾਨ ਆਦਿ ਕੋਚ ਸਾਹਿਬਾਨਾਂ ਦੀ ਲਗਾਤਾਰ ਮਿਹਨਤ ਸਦਕਾ ਇਹ ਮੁਕਾਬਲੇ ਖੇਡੇ ਤੇ ਕਰਵਾਏ ਗਏ। ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਜਾਂ YouTube channel ਤੇ ਨਵੇਂ ਹੋ ਤਾਂ ਸਾਡਾ ਫੇਸਬੁੱਕ ਪੇਜ ਅਤੇ YouTube channel like, share, subscribe ਕਰਨਾ ਨਾ ਭੁੱਲਣਾ।
ਵਧੀਆ ਜੀ ਬੇਟੇ। ਐਡੇ ਕੱਚੇ। ਉਹ ਮੈਚ ਵੇਖੋ। ਦੋ ਦਿਨਾਂ ਦਾ ਲੜਕੀਆਂ ਦਾ ਅੰਡਰ 14, ਅੰਡਰ 17 ਤੇ ਅੰਡਰ 19 ਜਿਹੜਾ ਟੂਰਨਾਮੈਂਟ ਹੈ ਜ਼ਿਲ੍ਹਾ ਪੱਧਰੀ, ਉਹ ਕੰਧਵਾਲਾ ਦੀ ਮੇਜ਼ਬਾਨੀ ਹੇਠ ਹੋਇਆ। ਬੜਾ ਖੂਬਸੂਰਤ ਤਰੀਕੇ ਨਾਲ ਪ੍ਰਬੰਧ ਹੋਏ, ਬੜੀਆਂ ਅੱਛੀਆਂ ਟੀਮਾਂ ਆਈਆਂ। 10 ਜ਼ੋਨ ਜ਼ਿਲ੍ਹੇ ਦੇ ਜਿਹੜੇ ਹੈ, ਉਹਨਾਂ ਦੀਆਂ 10-10 ਕਰਕੇ 30 ਟੀਮਾਂ ਟੋਟਲ ਆਈਆਂ, ਜਿਨ੍ਹਾਂ ਦਾ ਪ੍ਰਬੰਧ ਕਰਕੇ ਸਾਨੂੰ ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋਇਆ।
ਜਿਹੜੇ ਖਿਡਾਰੀਆਂ ਦੀ ਟੀਮਾਂ ਸੀਗੀਆਂ, ਉਹ ਇੰਨੀ ਧੁੱਪ ਦੇ ਬਾਵਜੂਦ ਐਡੇ ਹੌਸਲੇ ਨਾਲ, ਐਡੇ ਹਿੰਮਤ ਨਾਲ ਖੇਡੇ ਕਿ ਉਹਨਾਂ ਦੇ ਜਜ਼ਬੇ ਨੂੰ, ਖੇਡ ਭਾਵਨਾ ਨੂੰ ਸਲੂਟ ਬਣਦਾ ਹੈ। ਬੱਚਿਆਂ ਨੇ ਹਾਰ ਜਿੱਤ ਤੋਂ ਉੱਪਰ ਉੱਠ ਕੇ ਖੇਡ ਭਾਵਨਾ ਨਾਲ ਖੇਡ ਨੂੰ ਖੇਡਿਆ, ਡਿਸਪਲਿਨ 'ਚ ਰਹਿ ਕੇ ਖੇਡਿਆ। ਇਹਦੇ ਨਾਲ ਨਾਲ ਜਿਹੜੇ ਕੋਚ ਸਾਹਿਬਾਨ ਹੈ, ਉਹਨਾਂ ਨੇ ਬੜੀ ਧੁੱਪ ਦੇ ਵਿੱਚ ਵੀ ਨਿਮਰਤਾ ਨਾਲ, ਬੜੇ ਪਿਆਰ ਨਾਲ ਸਾਰੇ ਖੇਡ ਨੂੰ ਸਿਰੇ ਚੜ੍ਹਾਇਆ। ਇਵਨ ਪ੍ਰਬੰਧਕਾਂ ਨੇ, ਗ੍ਰਾਮ ਪੰਚਾਇਤ ਦਾ, ਸਕੂਲ ਦੀ ਸਾਰੀ ਸਮੂਹ ਟੀਮ ਦਾ, ਵਲੰਟੀਅਰਸ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇਹ ਸਾਰੀ ਮੇਜ਼ਬਾਨੀ ਨੂੰ ਬੜੇ ਸੋਹਣੇ ਤਰੀਕੇ ਨਾਲ ਕਵਰ ਕੀਤਾ। ਇਹਦੇ ਨਾਲ ਨਾਲ ਹੀ ਪੱਤਰਕਾਰ ਭਾਈਚਾਰਾ ਤੇ ਆਪਣੇ ਪੰਚਾਇਤ ਦਾ, ਸਭ ਦਾ ਸਹਿਯੋਗ ਰਿਹਾ, ਪਿੰਡ ਦਾ, ਨਗਰ ਦਾ, ਸਾਰਿਆਂ ਦਾ ਸਹਿਯੋਗ ਰਿਹਾ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਐਸੇ ਖੇਡ ਭਾਵਨਾ ਨਾਲ ਅਸੀਂ ਅੱਗੇ ਵੱਧਦੇ ਵੱਧਦੇ ਅੱਗੇ ਵੱਧਦੇ ਜਾਈਏ। ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਧੰਨਵਾਦ।
ਫੁੱਟਬਾਲ ਦਾ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਜਿਹੜਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਧਵਾਲਾ ਹਾਜ਼ਰ ਖਾਂ ਮਿਤੀ 21/8/2025 ਤੋਂ 23/8/2025 ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਧਵਾਲਾ ਹਾਜ਼ਰ ਖਾਂ ਵਿਖੇ ਸ਼ੁਰੂ ਕਰਵਾਇਆ ਗਿਆ। ਪੰਜਾਬ ਸਕੂਲ ਸਿੱਖਿਆ ਵਿਭਾਗ ਦੀਆਂ ਹਦਾਇਤਾਂ ਅਨੁਸਾਰ ਜਿਹੜੇ ਜ਼ਿਲ੍ਹਾ ਪੱਧਰੀ ਟੂਰਨਾਮੈਂਟ ਕਰਵਾਏ ਜਾ ਰਹੇ ਨੇ ਤੇ ਫੁੱਟਬਾਲ ਦਾ ਟੂਰਨਾਮੈਂਟ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਧਵਾਲਾ ਹਾਜ਼ਰ ਖਾਂ ਵਿਖੇ ਕਰਵਾਇਆ ਗਿਆ, ਜਿਸ ਦੇ ਵਿੱਚ 10 ਜ਼ੋਨਾਂ ਦੇ ਖਿਡਾਰੀਆਂ ਨੇ ਭਾਗ ਲਿਆ। ਇਹ ਟੂਰਨਾਮੈਂਟ ਲੜਕੀਆਂ ਦਾ ਫੁੱਟਬਾਲ ਦਾ ਟੂਰਨਾਮੈਂਟ ਸੀ, ਜਿਹਦੇ ਵਿੱਚ ਅੰਡਰ 14, ਅੰਡਰ 17, ਅੰਡਰ 19, 10 ਜ਼ੋਨਾਂ ਦੀਆਂ ਲੜਕੀਆਂ ਦੀਆਂ ਟੀਮਾਂ ਨੇ ਭਾਗ ਲਿਆ। ਲਗਭਗ ਸਾਡੇ ਕੋਲ ਜਿਹੜੇ ਨੇ 150 ਦੇ ਕਰੀਬ ਜਿਹੜੇ ਖਿਡਾਰੀ ਇਸ ਟੂਰਨਾਮੈਂਟ ਵਿੱਚ ਉਹਨਾਂ ਨੇ ਭਾਗ ਲਿਆ ਤੇ ਕ੍ਰਮਵਾਰ ਜਿਹੜੇ ਨੇ ਮੈਚ ਕਰਵਾਏ ਗਏ। ਅੰਡਰ 14 ਦੇ ਵਿੱਚ ਜਿਹੜਾ ਫਾਈਨਲ ਮੁਕਾਬਲਾ ਸੀ, ਉਹ ਜ਼ੋਨ ਨਕੇਰੀਆਂ ਤੇ ਨਿਹਾਲ ਖੇੜਾ ਜ਼ੋਨ ਦੇ ਵਿੱਚ ਫਾਈਨਲ ਮੈਚ ਕਰਵਾਇਆ ਗਿਆ, ਜਿਸ ਵਿੱਚ ਬੜਾ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਨਕੇਰੀਆਂ ਜ਼ੋਨ ਨੇ ਨਿਹਾਲ ਖੇੜਾ ਜ਼ੋਨ ਨੂੰ ਹਰਾ ਕੇ ਪਹਿਲੀ ਪੋਜੀਸ਼ਨ ਹਾਸਲ ਕੀਤੀ ਤੇ ਦੂਸਰੀ ਪੋਜੀਸ਼ਨ ਜਿਹੜੀ ਹੈ ਨਿਹਾਲ ਖੇੜਾ ਜ਼ੋਨ ਨੇ ਪ੍ਰਾਪਤ ਕੀਤੀ। ਇਸੇ ਤਰ੍ਹਾਂ ਹੀ ਅੰਡਰ 17 ਦੇ ਵਿੱਚ ਫਾਈਨਲ ਮੁਕਾਬਲਾ ਜਿਹੜਾ ਹੈ, ਅੰਡਰ 17 ਦੇ ਵਿੱਚ ਫਾਈਨਲ ਮੁਕਾਬਲਾ ਜਿਹੜਾ ਹੈ ਜ਼ੋਨ ਨਕੇਰੀਆਂ ਤੇ ਨਿਹਾਲ ਖੇੜਾ ਜ਼ੋਨ ਦੇ ਵਿੱਚ ਜਿਹੜਾ ਕਰਵਾਇਆ ਗਿਆ। ਇਹਦੇ ਵਿੱਚ ਜ਼ੋਨ ਨਕੇਰੀਆਂ ਨੇ ਉਸੇ ਤਰ੍ਹਾਂ ਹੀ ਅੰਡਰ 14 ਦੀ ਜਿਵੇਂ ਬੱਚਿਆਂ ਨੇ ਵਧੀਆ ਖੇਡ ਦਾ ਪ੍ਰਦਰਸ਼ਨ ਕਰਕੇ ਇਹ ਮੁਕਾਬਲਾ ਜਿੱਤਿਆ, ਉਸੇ ਤਰ੍ਹਾਂ ਹੀ ਅੰਡਰ 17 ਦੀਆਂ ਸਾਡੀਆਂ ਲੜਕੀਆਂ ਨੇ ਬਹੁਤ ਵਧੀਆ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਜਿਹੜਾ ਹੈ ਇਹ ਮਤਲਬ ਮੁਕਾਬਲਾ ਜ਼ੋਨ ਨਕੇਰੀਆਂ ਨੇ ਜਿੱਤਿਆ। ਅੰਡਰ 17 ਦੇ ਵਿੱਚ ਪਹਿਲੀ ਪੋਜੀਸ਼ਨ ਜਿਹੜੀ ਜ਼ੋਨ ਨਕੇਰੀਆਂ ਨੇ ਤੇ ਦੂਸਰੀ ਜ਼ੋਨ ਨਿਹਾਲ ਖੇੜੇ ਨੇ ਪ੍ਰਾਪਤ ਕੀਤੀ। ਤੇ ਤੀਸਰੀ ਆਪਣਾ ਅੰਡਰ 19 ਦੇ ਜਿਹੜੇ ਮੁਕਾਬਲੇ ਕਰਵਾਏ ਗਏ, ਇਸ ਦੇ ਵਿੱਚ ਵੀ ਬੱਚਿਆਂ ਨੇ ਬੜੀ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਜ਼ੋਨ ਨਕੇਰੀਆਂ ਨੇ ਅੰਡਰ 19 ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਤੇ ਜ਼ੋਨ ਅਬੋਹਰ ਨੇ ਦੂਸਰੀ ਪੋਜੀਸ਼ਨ ਹਾਸਲ ਕੀਤੀ। ਤੇ ਇਸ ਟੂਰਨਾਮੈਂਟ ਦੇ ਵਿੱਚ ਬੜੀ ਵਧੀਆ ਢੰਗ ਦੇ ਨਾਲ ਇਹ ਟੂਰਨਾਮੈਂਟ ਜਿਹੜਾ ਅਰੇਂਜ ਕੀਤਾ ਗਿਆ। ਵਧਾਈ ਦਾ ਪਾਤਰ ਹੈ ਇਸ ਸਕੂਲ ਦਾ ਸਟਾਫ, ਪ੍ਰਿੰਸੀਪਲ ਸ਼੍ਰੀ ਪ੍ਰਦੀਪ ਕੰਬੋਜ ਜੀ, ਜਿਨ੍ਹਾਂ ਨੇ ਬੜੇ ਵਧੀਆ ਢੰਗ ਦੇ ਨਾਲ ਇਹ ਟੂਰਨਾਮੈਂਟ ਆਰਗੇਨਾਈਜ਼ ਕੀਤਾ ਤੇ ਵਧਾਈ ਦੇ ਪਾਤਰ ਹੈ ਸਮੂਹ ਸਟਾਫ ਤੇ ਇਸ ਸਕੂਲ ਦੇ ਫਿਜ਼ੀਕਲ ਦੇ ਟੀਚਰ ਸਰਦਾਰ ਕੁਲਦੀਪ ਸਿੰਘ ਜੀ, ਜਿਹੜੇ ਬੜੇ ਮਿਹਨਤੀ ਇਨਸਾਨ ਨੇ, ਦਿਨ ਰਾਤ ਮਿਹਨਤ ਕਰਵਾਉਂਦੇ ਨੇ ਬੱਚਿਆਂ ਨੂੰ। ਤੇ ਮਤਲਬ ਉਹਨਾਂ ਨੇ ਪਹਿਲਾਂ ਵਧੀਆ ਖੇਡ ਦੀ ਪ੍ਰੈਕਟਿਸ ਕਰਵਾਈ ਤੇ ਬਾਅਦ ਦੇ ਵਿੱਚ ਉਹਨਾਂ ਦੀਆਂ ਟੀਮਾਂ ਨੇ ਵੀ ਬਹੁਤ ਵਧੀਆ ਪ੍ਰਦਰਸ਼ਨ ਕੀਤਾ। ਇਸ ਦੇ ਵਿੱਚ ਜਿਹੜੀਆਂ ਵਿਭਾਗ ਵੱਲੋਂ ਸਾਡੀਆਂ ਡਿਊਟੀਆਂ ਲੱਗੀਆਂ ਗਈਆਂ ਸੀ, ਸਰਦਾਰ ਸੋਮਾ ਸਿੰਘ ਜੀ, PTI Dabwala Kalan ਜੀ, ਧੀਰਜ ਜੀ, ਸਰਕਾਰੀ ਹਾਈ ਸਕੂਲ ਟਾਹਲੀਵਾਲਾ ਜੱਟਾਂ, ਰਜਿੰਦਰ DP Nukerian, ਇਹ ਤੇ ਮਮਤਾ ਮੈਮ ਜੀ, ਇਹ ਸਾਰਿਆਂ ਨੇ ਬੜੀ ਮਿਹਨਤ ਤੇ ਇਮਾਨਦਾਰੀ ਦੇ ਨਾਲ ਇਸ ਟੂਰਨਾਮੈਂਟ ਦੇ ਵਿੱਚ ਸਹਿਯੋਗ ਦਿੱਤਾ। ਇਸ ਟੂਰਨਾਮੈਂਟ ਦੇ ਵਿੱਚ ਬੱਚਿਆਂ ਨੂੰ ਬੜਾ ਵਧੀਆ ਸੁਨੇਹਾ ਦਿੱਤਾ ਗਿਆ। ਸਰਕਾਰ ਦੀ ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਬੱਚਿਆਂ ਨੂੰ ਵਿਭਾਗ ਵੱਲੋਂ, ਸਿੱਖਿਆ ਵਿਭਾਗ ਵੱਲੋਂ ਵੱਧ ਤੋਂ ਵੱਧ ਖੇਡਾਂ ਨਾਲ ਜੋੜਨ ਵਾਸਤੇ ਬੜੇ ਵਧੀਆ ਇਹ ਉਪਰਾਲਾ ਜਿਹੜਾ ਸਿੱਖਿਆ ਵਿਭਾਗ ਵੱਲੋਂ ਕਰਵਾਇਆ ਗਿਆ ਹੈ। ਇਸ ਟੂਰਨਾਮੈਂਟ ਦੇ ਵਿੱਚ ਖਾਸ ਗੱਲ ਇਹ ਰਹੀ ਹੈ ਕਿ ਬੱਚਿਆਂ ਨੇ ਇੱਕ ਪ੍ਰਣ ਲਿਆ ਹੈ ਕਿ ਅਸੀਂ ਨਸ਼ਿਆਂ ਤੋਂ ਦੂਰ ਰਵਾਂਗੇ, ਹਮੇਸ਼ਾ ਹੀ ਵਧੀਆ ਖੇਡ ਕੇ ਆਪਦਾ ਜਿਹੜਾ ਹੈ ਸਰਬਪੱਖੀ ਵਿਕਾਸ ਕਰਾਂਗੇ ਤੇ ਵਧੀਆ ਖੇਡ ਖੇਡ ਕੇ ਵਧੀਆ, ਜਿਸ ਤਰ੍ਹਾਂ ਜ਼ਿਲ੍ਹੇ ਦੇ ਵਿੱਚ ਅਸੀਂ ਵਧੀਆ ਖੇਡ ਦਾ ਪ੍ਰਦਰਸ਼ਨ ਕੀਤਾ ਹੈ, ਇਸੇ ਤਰ੍ਹਾਂ ਸਟੇਟ ਦੇ ਵਿੱਚ ਵੀ ਵਧੀਆ ਪ੍ਰਦਰਸ਼ਨ ਕਰਕੇ ਜਿਹੜਾ ਹੈ ਅਸੀਂ ਫਾਜ਼ਿਲਕਾ ਜ਼ਿਲ੍ਹੇ ਦਾ ਨਾਮ ਉੱਚਾ ਕਰਾਂਗੇ। ਸਾਰਾ ਹੀ ਸਟਾਫ ਕੰਧਵਾਲਾ ਸਕੂਲ, ਕੰਧਵਾਲਾ ਹਾਜ਼ਰ ਖਾਂ ਦਾ ਵਧਾਈ ਦਾ ਪਾਤਰ ਹੈ, ਬੱਚਿਆਂ ਦੇ ਮਾਪੇ ਵਧਾਈ ਦੇ ਪਾਤਰ ਨੇ, ਸਮੂਹ ਪਿੰਡ ਵਾਸੀ ਜਿਹੜੇ ਹੈਗੇ ਨੇ ਉਹ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਬੜੇ ਸ਼ਾਨਦਾਰ ਢੰਗ ਦੇ ਨਾਲ ਇਹ ਟੂਰਨਾਮੈਂਟ ਅਰੇਂਜ ਕੀਤਾ ਜੀ। ਧੰਨਵਾਦ, thank you ਜੀ।